ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ ਤੇ ਪਿਛਲੀਆਂ ਦੋ ਜਿਹੜੀ ਭਾਗ ਹੈ ਅਸੀਂ ਜਿਹੜੇ ਕਵਰ ਕੀਤੇ ਸੀਗੇ, ਜਿਹੜੇ ਪਿੰਡ ਪੰਜਾਬ ਦੇ ਹੈਗੇ ਆ, ਰੁੱਖਾਂ ਦੇ ਪਿੱਛੇ ਪਿਆ, ਉਹਨੂੰ ਅਸੀਂ ਆਲਰੇਡੀ ਵੀਡੀਓ ਬਣਾ ਕੇ ਦਿਖਾ ਚੁੱਕੇ ਹਾਂ। ਅੱਜ ਤੀਜਾ ਭਾਗ ਜਿਹੜਾ ਅਸੀਂ ਬਣਾਉਣ ਲੱਗੇ ਹਾਂ, ਇਹ 10 ਪਿੰਡ ਹੈਗੇ ਜਿਹੜਾ ਜ਼ਿਕਰ ਕਰਾਂਗੇ, ਜਿਹੜੇ ਪੰਜਾਬ ਦੇ ਪਿੰਡ ਹੈਗੇ ਰੁੱਖਾਂ ਦੇ ਪਿੱਛੇ ਬਣੇ ਹੋਏ ਆ। ਇਸ ਦਾ ਮਕਸਦ ਇਹ, ਜਿਹੜੇ ਪਿੰਡਾਂ 'ਚ ਇਹ ਰੁੱਖਾਂ ਦੇ ਪਿੱਛੇ ਨਾਂ ਬਣੇ ਆ ਪਿੰਡਾਂ ਦੇ, ਉਹਨਾਂ ਪਿੰਡਾਂ ਦਾ ਹਾਲਾਤ ਕੀ ਆ, ਰੁੱਖ ਹੈ ਕਿ ਨਹੀਂ, ਤਾਂ ਉਹਨੂੰ ਅਸੀਂ ਦੁਬਾਰਾ ਰਿਵਾਈਵ ਕਿਵੇਂ ਕਰ ਪਾਈਏ, ਉਸ ਲਈ ਇਹ ਜਾਣਕਾਰੀ ਦੇਣੀ ਅਸੀਂ ਜ਼ਰੂਰੀ ਸਮਝਦੇ ਹਾਂ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਇੱਕ ਮੋਹਾਲੀ ਜ਼ਿਲ੍ਹੇ ਦਾ ਪਿੰਡ ਆ ਜੰਡਪੁਰ। ਇਹ ਜੰਡ ਦੇ ਦਰਖਤ ਤੋਂ ਪਿੱਛੇ ਇਸ ਦਾ ਨਾਂ ਪਿਆ ਸੀ, ਪਰ ਜੰਡ ਦਾ ਦਰਖਤ ਇਸ ਸਮੇਂ ਮੌਜੂਦ ਨਹੀਂ ਹੈਗਾ, ਕਿਉਂਕਿ ਇਹ ਡਿਵੈਲਪਮੈਂਟ ਦੀ ਕਾਫੀ ਮਤਲਬ ਹੋ ਚੁੱਕੀ ਆ। ਜਿਹੜਾ ਜੰਡ ਦਾ ਰੁੱਖ ਸੀ ਉਹ ਨਹੀਂ ਹੈ ਇਸ ਪਿੰਡ ਦਾ। ਇਸ ਦਾ ਨਾਂ ਜਿਹੜਾ ਜੰਡਪੁਰ ਪਿੰਡ ਆ ਵੈਸੇ। ਉਹਦੇ ਵਿੱਚ ਰੱਬੋਂ ਨਿੱਚੀ ਪਿੰਡ ਆ। ਆਮ ਭਾਸ਼ਾ 'ਚ ਇਹਨੂੰ ਮਤਲਬ ਪਿੰਡ ਦਾ ਨਾਮ ਨੀਵੀਂ ਰੱਬੋਂ ਨਿੰਮ ਵਾਲੀ ਬੋਲ ਦਿੰਦੇ ਆ, ਮਤਲਬ ਪਿੰਡ ਦਾ ਨਾਮ। ਇਹ ਮਲੌਦ ਬਲਾਕ ਦਾ ਪਿੰਡ ਆ, ਜ਼ਿਲ੍ਹਾ ਲੁਧਿਆਣੇ ਦੀ ਗੱਲ ਚੱਲ ਰਹੀ ਹੈ। ਤਾਂ ਇੱਥੇ ਵੀ ਇੱਕ ਬਹੁਤ ਹੀ ਪੁਰਾਤਨ ਨਿੰਮ ਸੀਗੀ ਜਿਹਨੂੰ ਲੋਕ ਮੱਥਾ ਟੇਕਣ ਆਉਂਦੇ ਸੀ, ਪਰ ਉਹ ਤਰਾਸਦੀ ਹੈ ਵੀ ਇਹ ਨਿੰਮ ਜਿਹੜੀ ਹੈਗੀ ਆ, ਇਹ ਨਿੰਮ ਇਸ ਸਮੇਂ ਮੌਜੂਦ ਨਹੀਂ ਇਸ ਪਿੰਡ ਵਿੱਚ। ਇਹ ਮਲੌਦ ਬਲਾਕ ਦਾ ਪਿੰਡ ਆ। ਉਸ ਤੋਂ ਬਾਅਦ ਇੱਕ ਪਿੰਡ ਆ ਬੇਰ ਕਲਾਂ। ਇਹਨੂੰ ਆਮ ਭਾਸ਼ਾ 'ਚ ਪੁਰਾਣੇ ਸਮੇਂ 'ਚ ਪਹਿਲਾਂ ਇਹਨੂੰ ਕੱਚੀ ਬੇਰੀ ਵੀ ਇਸ ਪਿੰਡ ਨੂੰ ਕਹਿ ਦਿੰਦੇ ਸੀਗੇ। ਤਾਂ ਇਹ ਜਿਹੜਾ ਪਿੰਡ ਸੀਗਾ, ਇਹ ਬੇਰੀਆਂ ਨਾਲ ਘਿਰਿਆ ਹੋਇਆ ਪਿੰਡ ਸੀਗਾ, ਪਰ ਹੁਣ ਇਹ ਮਤਲਬ ਕਹਿਣ ਦਾ ਤਰਾਸਦੀ ਇਸ ਮਲੌਦ ਬਲਾਕ ਦੇ ਪਿੰਡ ਦੀ ਇਹ ਹੈ ਵੀ ਇੱਥੇ ਬੇਰੀਆਂ ਪੁਰਾਣੀਆਂ ਕੋਈ ਨਹੀਂ ਬਚੀਆਂ ਹੈਗੀਆਂ। ਉਸ ਤੋਂ ਬਾਅਦ ਬੇਰ ਖੁਰਦ ਪਿੰਡ ਆ, ਇਹ ਮਲੌਦ ਬਲਾਕ ਦਾ ਹੀ ਪਿੰਡ ਆ। ਤਾਂ ਆਮ ਬੋਲਚਾਲ ਵਿੱਚ ਇਸ ਪਿੰਡ ਨੂੰ ਵੀ ਪੱਕੀ ਬੇਰੀ ਬੋਲ ਦਿੰਦੇ ਸੀ, ਪੱਕਾ ਬੇਰ ਜਾਂ ਪੱਕੀ ਬੇਰੀ ਬੋਲ ਦਿੰਦੇ ਸੀਗੇ। ਤਾਂ ਇਸ ਪਿੰਡ ਦੇ ਵਿੱਚ ਵੀ ਹਾਲਾਤ ਇਹ ਵੀ ਹੁਣ ਬੇਰੀਆਂ ਜਿਹੜੀਆਂ ਪੁਰਾਣੀਆਂ ਸੀ ਮੌਜੂਦ ਨਹੀਂ ਹੈਗੀਆਂ। ਇੱਥੇ ਬਹੁਤ ਵੱਡਾ ਇੱਕ ਕਿਲ੍ਹਾ ਵੀ ਇਸ ਪਿੰਡ ਮੌਜੂਦ ਆ, ਜਿਹੜਾ ਕਿਲ੍ਹੇ ਵਿੱਚ ਵੀ ਬਹੁਤ ਸਾਰੀਆਂ ਬੇਰੀਆਂ ਦੱਸਦੇ ਲੋਕ ਬਜ਼ੁਰਗ ਉੱਥੋਂ ਦੇ ਵੀ ਸਾਡੇ ਉੱਥੇ ਬੇਰੀਆਂ ਲੱਗੀਆਂ ਹੋਈਆਂ ਸੀ, ਪਰ ਉਹ ਹੁਣ ਮੌਜੂਦ ਨਹੀਂ ਹੈਗੀਆਂ। ਤੇ ਇਹ ਚਾਰ ਪਿੰਡ ਹੋ ਗਏ। ਉਸ ਤੋਂ ਬਾਅਦ ਇੱਕ ਮਲੌਦ ਬਲਾਕ ਦਾ ਹੀ ਪਿੰਡ ਹੈਗਾ ਦੌਦ ਉੱਚੀ, ਇਹ ਪਿੰਡ ਹੈਗਾ। ਇਸ ਨੂੰ ਆਮ ਬੋਲਚਾਲ ਵਿੱਚ ਪਹਿਲਾਂ ਇਸ ਨੂੰ ਉੱਚੀ ਦੌਦ ਜਾਂ ਬੇਰੀਆਂ ਵਾਲੀ ਦੌਦ ਬੋਲ ਦਿੰਦੇ ਸੀਗੇ। ਤਾਂ ਪਰ ਬੇਰੀਆਂ ਵਾਲੀ ਦੌਦ ਤਾਂ ਨਾਂ ਕਹਿੰਦੇ ਸੀ ਪੁਰਾਣੇ ਸਮੇਂ 'ਚ, ਹੁਣ ਤਰਾਸਦੀ ਹੈ ਵੀ ਇਸ ਪਿੰਡ ਵਿੱਚ ਵੀ ਬੇਰੀਆਂ ਬਿਲਕੁਲ ਮੌਜੂਦ ਨਹੀਂ ਹੈਗੀਆਂ। ਤੇ ਪੁਰਾਤਨ ਰੁੱਖ ਹੈਗੇ ਸਾਡੇ ਜਿਹੜੇ ਹੈਗੇ ਪੰਜਾਬ ਵਿੱਚੋਂ ਕੱਢੇ ਜਾ ਰਹੇ ਆ। ਇਹਦਾ ਕਾਰਨ ਇਹੀ ਆ ਵੀ ਜਿਉਂ-ਜਿਉਂ ਅਸੀਂ ਖੇਤੀ ਪ੍ਰਧਾਨ ਸੂਬਾ ਬਣਦੇ ਗਏ, ਸਾਰੀਆਂ ਜਿਹੜੇ ਬੇਰੀਆਂ ਜਿੰਨੇ ਵੀ ਤੁਹਾਨੂੰ ਦਰੱਖਤਾਂ ਦੇ ਜ਼ਿਕਰ ਕੀਤਾ, ਸਾਰੇ ਉਹ ਕੱਢਦੇ ਗਏ ਆਪਾਂ ਤੇ ਉਹਨੂੰ ਪਲੇਨ ਕਰਕੇ ਆਪਾਂ ਸਾਰਾ ਝੋਨਾ ਤੇ ਕਣਕ ਆਪਾਂ ਜਿਹੜਾ ਹਾਈਬ੍ਰਿਡ ਸੀਡ ਆਇਆ ਜਾਂ ਬੀਜ ਆਏ ਨਵੇਂ, ਉਹਨੂੰ ਲਾ ਕੇ ਅਸੀਂ ਖੇਤੀ ਕੀਤੀ ਤੇ ਸਾਰੇ ਰੁੱਖ ਅਸੀਂ ਹੌਲੀ ਹੌਲੀ ਕੱਢਤੇ। ਤੇ ਹੁਣ ਜਿਹੜੀ ਗੱਲ ਕਰਾਂਗੇ ਇਸ ਤੋਂ ਬਾਅਦ ਇੱਕ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰਾਂਗੇ। ਇਹ ਘੱਲ ਖੁਰਦ ਤੇ ਫਿਰੋਜ਼ਪੁਰ ਬਲਾਕ ਆ, ਉਹਦੇ ਬਾਰੇ ਜਿਹੜੇ ਪਿੰਡ ਹੈਗੇ ਆ, ਰੁੱਖਾਂ ਦੇ ਨਾਂ ਤੇ ਪਿੰਡ ਪਏ ਆ, ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਪਿੰਡ ਹੈ ਜੰਡ ਵਾਲਾ, ਇਹ ਘੱਲ ਖੁਰਦ ਦਾ ਪਿੰਡ ਆ। ਇੱਥੇ 100 ਸਾਲ ਪਹਿਲਾਂ ਜੰਡਾਂ ਦੀ ਬਹੁਤ ਝਿੜੀ ਸੀ, ਬਜ਼ੁਰਗ ਦੱਸਦੇ ਆ, ਜਿਹੜੇ ਕਿ ਬਹੁਤ ਉੱਚੀ ਝਿੜੀ ਸੀ, ਮਤਲਬ ਕਹਿਣ ਦਾ ਤਾਂ ਟਿੱਬੇ ਸੀਗੇ, ਝਿੜੀਆਂ ਸੀਗੀਆਂ ਜੰਡਾਂ ਦੀਆਂ, ਤੇ ਇਸ ਦਾ ਨਾਮ ਵੀ ਜੰਡ ਵਾਲਾ ਇਸ ਕਰਕੇ ਪਿਆ। ਪਰ ਹੁਣ ਤਰਾਸਦੀ ਵੀ ਇੱਥੇ ਜੰਡ ਮੌਜੂਦ ਨਹੀਂ ਹੈਗੇ, ਮਤਲਬ ਬਹੁਤ ਖਤਮ ਹੋ ਚੁੱਕਿਆ ਸਾਰਾ ਕੁਝ ਇਸ ਪਿੰਡ ਦੇ ਵਿੱਚ। ਉਸ ਤੋਂ ਬਾਅਦ ਇੱਕ ਪਿੰਡ ਆ ਬੱਗੇ ਕੇ ਪਿੱਪਲ ਪਿੰਡ ਆ, ਇਹ ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਤੇ ਬਲਾਕ ਵੀ ਫਿਰੋਜ਼ਪੁਰ ਆ।
ਪੁਰਾਣੇ ਸਮੇਂ ਵਿੱਚ ਇਸ ਜਗ੍ਹਾ ਤੇ ਬਹੁਤ ਪਿੱਪਲ ਹੁੰਦੇ ਸੀਗੇ ਤੇ ਬੱਗੇ ਨਾਂ ਦੇ ਬੰਦੇ ਨੇ ਇਸ ਨੂੰ ਵਸਾਇਆ ਸੀਗਾ ਪਿੰਡ ਨੂੰ। ਤਾਂ ਉਸ ਵੇਲੇ ਉਹ ਜਿਹੜੇ ਬਜ਼ੁਰਗ ਦੱਸਦੇ ਆ ਹੁਣ, ਤੇ ਪਿੱਪਲ ਹੁਣ ਬਹੁਤ ਘੱਟ ਗਏ ਤੇ ਸੱਥਾਂ ਤੇ ਸਿਰਫ ਜਿਹੜੇ ਬੱਸ ਸਟਾਪ ਬਣੇ ਉੱਥੇ ਮਾੜਾ ਮੋਟਾ ਪਿੱਪਲ ਬਚਿਆ। ਉਹ ਪੁਰਾਣੇ ਨਹੀਂ ਹੈਗੇ, ਉਹ ਪੁਰਾਤਨ ਨਹੀਂ, ਨਵੇਂ ਥੋੜ੍ਹੀ ਉਮਰਾਂ ਵਾਲੇ ਪਿੱਪਲ ਆ। ਜਿਹੜੇ ਪੁਰਾਤਨ ਪਿੱਪਲ ਸੀ ਇਸ ਪਿੰਡ ਵਿੱਚੋਂ ਬੱਗੇ ਕੇ ਪਿੱਪਲ ਚੋਂ ਕੱਢੇ ਜਾ ਚੁੱਕੇ ਆ ਤੇ ਵੀ ਬਹੁਤ ਨਾਮ ਬੱਗੇ ਕੇ ਪਿੱਪਲ ਆ, ਪਰ ਪੁਰਾਣੇ ਪਿੱਪਲ ਇੱਥੇ ਮੌਜੂਦ ਨਹੀਂ ਹੈਗੇ। ਉਸ ਤੋਂ ਬਾਅਦ ਪਿੰਡ ਆਉਂਦਾ ਚੱਕ ਟਾਹਲੀ ਵਾਲਾ। ਇੱਥੇ ਹੁਣ ਟਾਹਲੀਆਂ ਦੀ ਬਿਲਕੁਲ ਨਹੀਂ ਹੈਗੀ ਮਾਤਰਾ, ਕਿਉਂਕਿ ਇਸ ਸਮੇਂ ਬਜ਼ੁਰਗ ਦੱਸਦੇ ਆ ਵੀ ਬਹੁਤ ਟਾਹਲੀਆਂ ਹੁੰਦੀਆਂ ਸੀ, ਇਸ ਕਰਕੇ ਜਿਹੜਾ ਚੱਕ ਟਾਹਲੀ ਵਾਲਾ ਪਿੰਡ ਦਾ ਨਾਂ ਪਿਆ। ਤਾਂ ਉਸ ਸਮੇਂ ਦੇ ਵਿੱਚ ਸੇਮ ਨਾਲਿਆਂ ਕੰਢੇ, ਸੂਏ ਦੇ ਕੰਢੇ ਬਹੁਤ ਟਾਹਲੀਆਂ ਹੁੰਦੀਆਂ ਸੀ, ਜਿਹੜੇ ਪੁਰਾਣੇ ਬਜ਼ੁਰਗ ਦੱਸਦੇ ਆ। ਹੁਣ ਇਹ ਟਾਹਲੀਆਂ ਇੱਥੇ ਵੀ ਹੈ ਨਹੀਂ ਗੀਆਂ ਮਤਲਬ। ਤੇ ਟਾਹਲੀ ਸਾਡਾ ਰਾਜ ਰੁੱਖ ਆ, ਪਰ ਇਹਦਾ ਹਾਲਾਤ ਪੰਜਾਬ ਦੇ ਵਿੱਚ ਹੁਣ ਡਿਜ਼ੀਜ਼ ਵੀ ਲੱਗ ਰਹੀ ਇਹਨੂੰ ਟਾਹਲੀ ਨੂੰ। ਤਾਂ ਜਿਹੜੇ ਪਿੰਡ ਬਣੇ ਆ ਬਸੇ ਇਸ ਨਾਂ ਤੇ, ਟਾਹਲੀ ਦੇ ਸਟੇਟ ਰੁੱਖ ਦੇ ਨਾਂ ਤੇ, ਤਾਂ ਉਹ ਟਾਹਲੀ ਵੀ ਸਾਡੇ ਹੁਣ ਇਸ ਪਿੰਡ ਵਿੱਚ ਜਿਹੜਾ ਚੱਕ ਟਾਹਲੀ ਵਾਲਾ ਪਿੰਡ ਵਿੱਚ ਹੈ ਨਹੀਂ ਗੀ। ਤੇ ਇੱਕ ਪਿੰਡ ਹੈਗਾ ਤੂਤ, ਤੂਤ ਨਾਂ ਵਾ, ਤੂਤ ਦਰਖਤ ਵੀ ਆ ਇਸ ਤੇ, ਮਤਲਬ ਕਹਿਣ ਦਾ ਨਾਂ ਤੇ ਤੂਤ ਦੇ ਰੁੱਖ ਦੇ ਨਾਂ ਤੇ ਤੂਤ ਪਿੰਡ ਪਿਆ। ਤਾਂ ਕਿਹਾ ਜਾਂਦਾ ਇਹ 1870 ਵਿੱਚ ਇਹ ਪਿੰਡ ਵਸਿਆ ਸੀਗਾ। ਉਸ ਸਮੇਂ ਬਜ਼ੁਰਗਾਂ ਨੇ ਤੂਤ ਲਾਇਆ ਸੀ ਇਸ ਪਿੰਡ ਵਿੱਚ, ਜਿਹੜਾ ਕਿ ਹੌਲੀ ਹੌਲੀ ਇਹ ਸਾਂਭ ਨਹੀਂ ਪਾਏ ਤੇ ਉਹ ਤੂਤ ਜਿਹੜਾ ਖਤਮ ਹੋ ਚੁੱਕਿਆ ਪਿੰਡ ਵਿੱਚ। ਨਾਮ ਜਿਹੜਾ ਹੈਗਾ ਪਿੰਡ ਦਾ ਨਾਮ ਤੂਤ ਆ, ਪਰ ਤੂਤ ਹੈ ਨਹੀਂ ਗੇ ਇੱਥੇ ਮਤਲਬ ਲੱਗੇ ਹੋਏ। ਤੇ ਬਾਕੀ ਇੱਥੇ ਇਸ ਪਿੰਡ ਵਿੱਚ ਦੇਖਿਆ ਗਿਆ ਵੀ ਇੱਕ ਵਣ, ਤਿੰਨ ਬੋਹੜ ਤੇ ਇੱਕ ਖਜੂਰ ਦਾ 100 ਸਾਲ ਪੁਰਾਣਾ ਰੁੱਖ ਅਸੀਂ ਆਇਡੈਂਟੀਫਾਈ ਕੀਤਾ। ਇਹ ਸਾਰੀਆਂ ਜਿਹੜੀ ਗੱਲਬਾਤ ਕਰ ਰਹੇ ਸਾਰਾ ਵੈਰੀਫਾਈ ਕੀਤਾ ਸਾਡੀ ਟੀਮਾਂ ਨੇ ਜਾ ਕੇ, ਕੁਛ ਕਿਤਾਬਾਂ 'ਚੋਂ ਪੜ੍ਹਿਆ ਸੀ ਤੇ ਕੁਛ ਅਸੀਂ ਹੁਣ ਸਰਵੇ ਖੁਦ ਕਰਵਾ ਰਹੇ ਹਾਂ ਵੀ ਅਸੀਂ ਉਹ ਕਿਤਾਬਾਂ 'ਚ ਨਹੀਂ ਵੀ ਹੈਗਾ ਤਾਂ ਅਸੀਂ ਉਹ ਇਹ ਜਿਹੜੇ ਅੱਜ ਦੇ ਪਿੰਡ ਬੋਲੇ ਕਿਤਾਬ ਕਿਸੇ 'ਚ ਨਹੀਂ ਹੈਗੀ, ਅਸੀਂ ਆਪ ਸਰਵੇ ਕਰਵਾਇਆ ਹੈਗਾ ਇਹਨਾਂ ਪਿੰਡਾਂ। ਲਾਸਟ ਪਿੰਡ ਹੈਗਾ ਵਨਾਂ ਵਾਲੀ, ਇੱਕ ਪਿੰਡ ਹੈਗਾ, ਇਹ ਮਤਲਬ ਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ। ਤੇ ਇਸ ਦਾ ਜ਼ਿਕਰ ਇਹ ਆਉਂਦਾ, ਬਜ਼ੁਰਗ ਦੱਸਦੇ ਆ ਵੀ ਬਹੁਤ ਸਾਰੇ ਵਣ ਹੁੰਦੇ ਸੀਗੇ ਇਸ ਪਿੰਡ ਦੇ ਵਿੱਚ। ਜਦੋਂ ਇਹ ਦੱਸਿਆ ਦੇ ਪੁਰਾਣੇ ਸਮੇਂ ਵਿੱਚ ਰਾਹਗੀਰਾਂ ਨੂੰ ਇਸ ਪਿੰਡ ਜਦੋਂ ਵਸਣ ਤੋਂ ਪਹਿਲਾਂ ਲੁੱਟਿਆ ਜਾਂਦਾ ਸੀਗਾ, ਤੇ ਇੱਥੇ ਇੱਕ ਮਹਾਤਮਾ ਪੁਰਸ਼ ਆਏ ਇੱਥੇ, ਉਹਨਾਂ ਨੇ ਇਸ ਪਿੰਡ ਨੂੰ ਵਸਾਇਆ। ਉਹ ਕਹਿੰਦੇ ਵੀ ਹੁਣ ਤੁਸੀਂ ਰਹਿਣਾ ਸ਼ੁਰੂ ਕਰੋ, ਇੱਥੇ ਕੁਛ ਨਹੀਂ ਹੁੰਦਾ। ਤੇ ਉਦੋਂ ਬਾਅਦ ਜਿਹੜੇ ਇਹ ਮਤਲਬ ਕਹਿਣ ਦਾ ਵਨਾਂ ਵਾਲੀ ਉਹਨੇ ਨਾਂ ਰੱਖਿਆ, ਕੋਈ ਵਣ ਦੇ ਰੁੱਖ ਬਹੁਤ ਸੀਗੇ। ਪਰ ਤਰਾਸਦੀ ਹੁਣ ਇਹ ਵੀ ਇੱਥੇ ਵੀ ਜਿਹੜੇ ਵਣ ਦੇ ਰੁੱਖ ਆ ਹੁਣ ਪਿੰਡ ਵਿੱਚੋਂ ਗਾਇਬ ਹੋ ਚੁੱਕੇ ਆ ਤੇ ਸਾਡੇ ਕੋਲ ਟਾਮਾ ਟਿੱਲਾ ਕੋਈ ਪਿੰਡ ਤੋਂ ਬਾਹਰ ਕੋਈ ਵਣ ਦਿਖਦਾ ਹੈਗਾ। ਤੇ ਇਹ ਅੱਜ 10 ਪਿੰਡਾਂ ਦਾ ਅਸੀਂ ਜ਼ਿਕਰ ਕੀਤਾ। ਤੇ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈਗਾ, ਜੇ ਉਹ ਇਸ ਵੀਡੀਓ ਜਿਹੜੇ ਪਿੰਡ ਵਾਲੇ ਹੈਗੇ ਇਸ ਨੂੰ ਦੇਖ ਰਿਹਾ ਤਾਂ ਸਾਡਾ ਮਕਸਦ ਇਹੀ ਹੈਗਾ, ਜਿਵੇਂ ਹੁਣ ਮੰਨ ਲਓ ਬੇਰੀਆਂ ਦੀ ਗੱਲ ਕੀਤੀ ਅਸੀਂ, ਦੋ ਪਿੰਡ ਹੈਗੇ ਸਾਡੇ ਬੇਰ ਕਲਾਂ, ਬੇਰ ਖੁਰਦ ਤੇ ਤੀਜਾ ਪਿੰਡ ਹੈਗਾ ਆਪਣਾ ਉੱਚੀ ਦੌਦ, ਬੇਰੀਆਂ ਵਾਲੀ ਦੌਦ। ਇਹ ਤਿੰਨ ਪਿੰਡ ਬੇਰੀਆਂ ਪਿੱਛੇ ਪਏ ਹੋਏ ਆ। ਸਾਡਾ ਜਿਹੜਾ ਮਕਸਦ ਹੈਗਾ ਇਹਨਾਂ ਪਿੰਡ ਪੰਚਾਇਤਾਂ ਦੇ ਸੁਣ ਰਹੀਆਂ ਤਾਂ ਫਟਾਫਟ ਸਾਡਾ ਸੰਪਰਕ ਕਰ ਸਕਦੇ ਆ, ਤਾਂ ਕਿ ਅਸੀਂ ਬੇਰੀਆਂ ਦੇ ਜੰਗਲ ਇੱਥੇ ਲਾ ਸਕੀਏ, ਤਾਂ ਕਿ ਉਹ ਜਿਹੜੀ ਵਿਰਾਸਤ ਸਾਡੀ ਹੱਥੋਂ ਨਿਕਲੀ ਸਾਡੇ, ਪੰਚਾਇਤ ਦੀ ਜੇ ਕੋਈ ਸਾਂਝੀ ਜਗ੍ਹਾ ਪਈ ਹੈ, ਇਸ ਨੂੰ ਲਾ ਕੇ ਆਪਾਂ ਮੁੜ ਸੁਰਜੀਤ ਆਪਾਂ ਬੇਰੀਆਂ ਨਾਲ ਕਰ ਸਕਦੇ ਤਾਂ ਕਿ ਜਿਹੜਾ ਨਾਮਕਰਨ ਹੋਇਆ ਪਿੰਡ ਦਾ ਉਹ ਲੱਗੇ ਸਾਡੇ ਅਗਲੀ ਜਨਰੇਸ਼ਨ ਨੂੰ, ਹਾਂ ਵੀ ਇੱਥੇ ਬਹੁਤ ਸਾਰੇ ਬੇਰੀਆਂ, ਜਿਹੜਾ ਪਿੰਡ ਦਾ ਨਾਮ ਵੀ ਬੇਰੀ। ਇਸੇ ਤਰ੍ਹਾਂ ਹੀ ਜੰਡ ਹੋਇਆ ਜਾਂ ਟਾਹਲੀ ਹੋਇਆ, ਜਿਹੜੇ ਪਿੰਡਾਂ 'ਚ ਪਿੱਪਲ ਹੈਗੇ ਆ, ਉਹਨਾਂ ਦੀ ਗੱਲ ਜ਼ਿਕਰ ਆਉਂਦਾ ਹੈਗਾ ਤਾਂ ਉਹ ਪਿੱਪਲ ਅਸੀਂ ਥੋੜ੍ਹੀ ਸਪੋਰਟ ਕਰ ਸਕਦੇ ਹਾਂ ਪੰਚਾਇਤਾਂ ਦੀ। ਅਤੇ ਸਾਡੀਆਂ ਟੀਮਾਂ ਦਾ ਵੀ ਇਹੀ ਹੁਣ ਕੋਸ਼ਿਸ਼ ਰਹੂਗੀ, ਜਿਹੜੇ ਪਿੰਡ ਹੁਣ ਨਾਂ ਆ ਗਏ ਰੁੱਖਾਂ ਦੇ, ਉਹਨਾਂ ਪੰਚਾਇਤਾਂ ਨਾਲ ਅਸੀਂ ਗੱਲਬਾਤ ਕਰਕੇ ਫਟਾਫਟ ਇੱਕ ਘੱਟੋ ਘੱਟ ਉਸ ਦਰੱਖਤ ਦੀ ਝਿੜੀ ਇੱਕ ਲਾਈ ਜਾਊਗੀ, ਮਤਲਬ ਕਹਿਣ ਦਾ, ਤਾਂ ਕਿ ਉਹਦੀ ਯਾਦਗਾਰ ਵਿੱਚ ਵੀ ਇੰਨਾ ਪੁਰਾਣੇ ਸਮੇਂ 'ਚ ਸਾਡੇ ਬਜ਼ੁਰਗਾਂ ਨੇ ਇਹਨਾਂ ਪਿੰਡਾਂ ਦੇ ਨਾਂ ਰੱਖੇ ਆ। ਅਤੇ ਸਾਡਾ ਹੁਣ ਫਰਜ਼ ਬਣਦਾ ਹੈਗਾ ਵੀ ਅਸੀਂ ਉਸ ਰੁੱਖ ਪਿੱਛੇ ਇੱਕ ਝਿੜੀ, ਉਸ ਪੂਰੀ ਇੱਕ ਜਿਵੇਂ 100-200 ਝਿੜੀ ਲਾ ਕੇ ਆਪਾਂ ਉਸ ਨੂੰ ਆਪਾਂ ਨਾਮਕਰਨ ਕਰਾਂਗੇ ਦੁਬਾਰਾ, ਮਤਲਬ ਕਹਿੰਦੇ ਉਹਨੂੰ ਦੁਬਾਰਾ ਰਿਵਾਈਵ ਕਰਾਂਗੇ। ਇਹ ਸਾਡਾ ਮਤਲਬ ਕਹਿਣ ਦਾ ਇੱਕ ਵਿਚਾਰ ਹੈਗਾ ਅਤੇ ਕੋਸ਼ਿਸ਼ ਕਰਾਂਗੇ ਪੂਰਾ ਕਰਾਂਗੇ। ਅਤੇ ਇਸ ਤੋਂ ਬਾਅਦ ਬੇਨਤੀ ਇਹ ਹੈਗੀ ਵੀ ਤੁਹਾਡੇ ਵੀ, ਕਿਉਂਕਿ ਅਸੀਂ ਹੁਣ ਸਾਡੇ ਜਿਹੜੇ ਕੋਆਰਡੀਨੇਟਰ ਹੈਗੇ ਉਹ ਮਾਲਵੇ ਜ਼ਿਲ੍ਹੇ ਵਿੱਚ ਹੈਗੇ ਜ਼ਿਆਦਾਤਰ, ਤਾਂ ਜੇ ਕੋਈ ਸਾਡੇ ਦੁਆਬੇ ਮਾਝੇ 'ਚ ਤੁਹਾਡੇ ਇਲਾਕੇ 'ਚੋਂ ਕੋਈ ਪਿੰਡ ਹੈਗਾ ਰੁੱਖਾਂ ਪਿੱਛੇ ਪਿਆ ਹੈਗਾ, ਸਾਨੂੰ ਤੁਸੀਂ ਉਹ ਸੰਪਰਕ ਕਰ ਸਕਦੇ ਹੋ। ਸਾਨੂੰ ਤੁਸੀਂ ਦੱਸੋ ਉਸ ਪਿੰਡ ਦੇ ਵਿੱਚ ਹਾਲਾਤ ਕੀ ਹੈ, ਕੋਈ ਝਿੜੀ ਹੈ ਉਸ ਜਿਹੜੇ ਰੁੱਖ, ਜਿਵੇਂ ਮੰਨ ਲਓ ਕੋਈ ਟਾਹਲੀ ਹੈ, ਢਾਕਾ, ਕੋਈ ਵੀ ਦਰੱਖਤ ਹੈਗਾ, ਜੇ ਤੁਹਾਡੇ ਪਿੰਡ ਦਾ ਨਾਮ ਰੁੱਖ ਪਿੱਛੇ ਪਿਆ ਤਾਂ ਸਾਨੂੰ ਉਹਦੇ ਹਾਲਾਤ ਦੱਸੋ ਅਤੇ ਨਾਲੇ ਉਹਨਾਂ ਦਾ ਜ਼ਿਕਰ ਅਸੀਂ ਕਰਾਂਗੇ, ਤਾਂ ਕਿ ਆਪਣਾ ਜਿਹੜਾ ਸਾਡੇ ਖਤਮ ਹੋ ਰੱਖੇ ਵਿਰਾਸਤ ਹੈਗੀ ਆ, ਸਾਡੀ ਸੰਸਥਾ ਨਾਲ ਮਿਲ ਕੇ ਤੁਸੀਂ ਉਹਨੂੰ ਜੋੜ ਕੇ ਆਪਾਂ ਦੁਬਾਰਾ ਮੁੜ ਸੁਰਜੀਤ ਕਰ ਸਕਦੇ ਹਾਂ। ਅਤੇ ਬੇਨਤੀ ਇਹੀ ਹੈ ਕਿ ਇਹ ਵੀਡੀਓ ਦਾ ਬਣਾਉਣ ਦਾ ਇਹੀ ਮਕਸਦ ਸੀ ਵੀ ਆਪਾਂ ਇੱਕ ਮੋਟੀਵੇਸ਼ਨ ਦੇਣੀ ਆ, ਮਤਲਬ ਕਹਿੰਦਾ ਆਪਾਂ ਨੂੰ ਜੋੜਨਾ ਲੋਕਾਂ ਨੂੰ, ਟੁੱਟੇ ਹੋਏ ਪਏ ਆ ਸਾਰੇ ਆਪਾਂ। ਸਾਡੇ ਪੰਜਾਬ ਦਾ ਢਾਂਚਾ ਇਸ ਟਾਈਮ ਬਿਲਕੁਲ ਖਿੰਡਿਆ ਪਿਆ ਹੈਗਾ ਅਤੇ ਹਾਲਾਤ ਕਾਫੀ ਬੱਤਰ ਆ। ਅਸੀਂ ਜਿੰਨੇ ਵੀ ਪਿੰਡ ਤੁਹਾਨੂੰ ਦੱਸਿਆ, 3 ਵੀਡੀਓ ਬਣ ਚੁੱਕੀਆਂ ਇਹ ਰੁੱਖਾਂ ਦੇ ਪਿੱਛੇ ਜਿਹੜੇ ਪਿੰਡ ਬਣੇ ਆ, ਉਹਨਾਂ ਵਿੱਚੋਂ ਕੋਈ ਸਰਵਾਈਵਲ ਨਹੀਂ ਹੈਗੀ, ਮਤਲਬ ਖਤਮ ਹੋ ਚੁੱਕਿਆ ਸਿਸਟਮ। ਜਿਹੜੇ ਪਿੰਡ ਬਚੇ ਆ ਉੱਥੇ ਮਾੜਾ ਮੋਟਾ ਜਿਹੜਾ ਹੈਗਾ ਸਿਸਟਮ ਉਹ ਪਹਾੜੀ ਕਿੱਕਰ ਨੇ ਕਬਜ਼ਾ ਕੀਤਾ ਪਿਆ। ਤਾਂ ਇਸ ਲਈ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ। ਦੇਖੋ, ਜੇ ਨੋਰਮਲ ਪਿੰਡਾਂ ਵਾਲੇ ਨਾਮ ਜਿਹੜੇ ਰੁੱਖਾਂ ਦੇ ਪਏ ਆ, ਜੇ ਉੱਥੇ ਰੁੱਖ ਹੈ ਨਹੀਂ ਗੇ, ਤੁਸੀਂ ਬਾਕੀਆਂ ਦੇ ਹਾਲਾਤ ਦੇਖੋ ਕੀ ਹੋਣਾ। ਇਸ ਲਈ ਤੇ ਬਹੁਤ ਵੱਡੀ ਲੋੜ ਆ ਸਾਨੂੰ, ਮਤਲਬ ਇਸ ਸੀਜ਼ਨ ਅਸੀਂ ਮਾਰਚ ਸ਼ੁਰੂ ਕਰਨ ਜਾ ਰਹੇ ਹਾਂ। ਸਾਡੀਆਂ ਬੇਨਤੀ ਇਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਾਂ ਹੱਥ ਮਿਲਾ ਕੇ ਆਪਾਂ ਚੱਲੀਏ, ਤਾਂ ਕਿ ਆਪਣੇ ਪਿੰਡਾਂ ਵਿੱਚ ਘੱਟੋ ਘੱਟ ਕਿੱਲਾ ਕੱਢ ਕੇ ਆਪਾਂ ਆਪਣੀ ਛੋਟੀਆਂ ਝਿੜੀਆਂ ਲਾ ਸਕੀਏ। ਅਤੇ ਪੰਜਾਬ ਦੇ ਵਿੱਚ ਜਿਹੜੇ ਪੰਛੀ ਗਾਇਬ ਹੋਏ ਆ, ਇਹ ਰੁੱਖਾਂ ਕਰਕੇ, ਰੁੱਖ ਹੈ ਨਹੀਂ ਤਾਂ ਹੀ ਪੰਛੀ ਗਾਇਬ ਹੋਏ ਆ, ਮਤਲਬ ਉਹ ਸਾਡੀ ਜਿਹੜੀ ਬਾਇਓਡਾਇਵਰਸਿਟੀ ਈਕੋਸਿਸਟਮ ਦਾ ਟੁੱਟ ਚੁੱਕਿਆ, ਉਹਨੂੰ ਜੋੜਨ ਵਾਸਤੇ ਆਪਾਂ ਇੱਕ ਸਾਂਝਾ ਉਪਰਾਲਾ ਕਰੀਏ। ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਕਰ ਰਹੇ ਹਾਂ, ਸਰਕਾਰ ਨਾਲ ਮਿਲ ਕੇ ਕਰ ਰਹੇ ਹਾਂ, ਆਪਾਂ ਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ, ਇਹਨਾਂ ਨੂੰ ਜੁੜਨਾ ਪੈਣਾ ਅਤੇ ਰੁੱਖ ਲਗਾ ਕੇ ਸਾਡੀ ਵਿਰਾਸਤੀ ਰੁੱਖ ਵੀ ਵਾਪਸ ਲਿਆਉਣੇ ਆ। ਸਾਡਾ ਜਿਹੜਾ ਕਲਾਈਮੇਟ ਚੇਂਜ ਹੋਇਆ, ਪੰਜਾਬ ਦਾ ਜਿਹੜਾ ਰਕਬਾ ਹੈਗਾ ਜੰਗਲਾਤ ਦੇ ਅੰਦਰ, ਉਹਨੂੰ ਵੀ ਮਤਲਬ ਕਹਿੰਦਾ ਆਪਾਂ ਮੁੜ ਸੁਰਜੀਤ ਕਰ ਸਕਦੇ ਹਾਂ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।